ਅੰਮ੍ਰਿਤਸਰ ਪੰਜਾਬੀ ਫਿਲਮਾਂ ਦੇ ਅਦਾਕਾਰ ਤੇ ਗਾਇਕ ਗੁਰਨੀਤ ਦੁਸਾਂਝ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪੁੱਜੇ। ਇਸ ਮੌਕੇ ਤੇ ਉਹਨਾਂ ਨੇ ਗੁਰੂ ਘਰ ਵਿੱਚ ਮੱਥਾ ਟੇਕਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ, ਵਾਹਿਗੁਰੂ ਦਾ ਸ਼ੁਕਰਾਨਾ ਅਦਾ ਕੀਤਾ। ਉੱਥੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਪ੍ਰੋਜੈਕਟ ਸਾਡੇ ਨਵੇਂ ਆ ਰਹੇ ਹਨ, ਬਹੁਤ ਹੀ ਜਲਦ ਤੁਹਾਡੇ ਰੂਬਰੂ ਹੋਣਗੇ। ਉੱਥੇ ਉਹਨਾਂ ਨੇ ਕਿਹਾ ਕਿ ਅੱਜ ਚੜ੍ਹਦੀ ਕਲਾ ਦੀ ਅਰਦਾਸ ਕਰਨ ਲਈ ਇੱਥੇ ਪੁੱਜੇ ਹਾਂ। ਗੁਰੂ ਘਰੋਂ ਜੋ ਮੰਗੋ ਉਹ ਜ਼ਰੂਰ ਮਿਲਦਾ ਹੈ। ਇੱਥੇ ਕਿਸੇ ਦੀ ਝੋਲੀ ਖਾਲੀ ਨਹੀਂ ਜਾਂਦੀ, ਸਭ ਝੋਲੀਆਂ ਭਰ ਕੇ ਜਾਂਦੇ ਹਨ। ਕਿਹਾ ਸਰਬੱਤ ਦਾ ਭਲਾ ਮੰਗਣਾ ਚਾਹੀਦਾ ਹੈ।
ਸਾਰੇ ਕੀ ਅਰਦਾਸ ਬੇਨਤੀ ਕੀਤੀ ਹੈ?
ਹਾਂ ਬਸ ਜੀ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅਰਦਾਸ ਇਹੀ ਹੈ, ਸਰਬੱਤ ਦਾ ਭਲਾ ਮੰਗੀਏ ਤੇ ਮੱਥਾ ਟੇਕਣ ਆਏ ਆ ਜੀ। ਵਾਹਿਗੁਰੂ ਚੜ੍ਹਦੀ ਕਲਾ ਚ ਰੱਖੇ। Thank you.
ਕੀ ਤੁਹਾਡਾ ਕੀ ਆ ਰਿਹਾ ਜੀ?
ਬਸ ਵੀਰੇ, ਕਰੀ ਜਾਂਦੇ ਆ, ਕੰਮ ਕਰੀ ਜਾਂਦੇ ਆ ਜੀ, ਪ੍ਰੋਜੈਕਟ ਹੀ ਪ੍ਰੋਜੈਕਟ ਜੋ ਵੀ ਕਰੀ ਜਾਂਦੇ ਵਧੀਆ। Thank you.
ਜਿਸ ਤਰ੍ਹਾਂ ਜਿਸ ਤਰ੍ਹਾਂ ਤੁਹਾਨੂੰ ਲੋਕਾਂ ਇਸ ਤੋਂ ਬਾਅਦ ਤੁਹਾਡੀ ਫਿਲਮਾਂ ਵੀ ਆਈਆਂ, ਫਿਲਮਾਂ 'ਚ ਵੀ ਤਾਂ ਕਾਫੀ ਅਹ, ਮਤਲਬ ਭਰਵਾਂ ਹੁੰਗਾਰਾ ਮਿਲਿਆ, ਕੀ ਕਹਿਣਾ ਚਾਹੁੰਦੇ?
ਬਸ ਬ్రో, ਜ਼ੋਰ ਮਾਰੀ ਜਾਂਦੇ ਆ, ਬਾਕੀ ਵਾਹਿਗੁਰੂ ਦੀ ਕਿਰਪਾ ਚਾਹੀਦੀ, ਸਭ ਕੁਝ ਘੈਂਟ ਹੋ ਜਾਣਾ।
ਹੁਣ ਧਾਰਮਿਕ ਗੀਤ ਕੋਈ ਜਾਂ ਕੋਈ ਹੋਰ ਗੀਤ?
ਵੀਰੇ ਕੀਤਾ ਆ, ਬਾਕੀ ਪਰਮਾਤਮਾ ਨੇ ਜਦੋਂ ਚਾਹਣਾ ਸਾਰਾ ਕੁਝ ਹੋ ਜਾਣਾ, ਹਨਾ। ਠੀਕ ਹੈ ਵੀਰੇ,
ਸਰੋਤੇ ਸਰੋਤਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਸ ਮੱਥਾ ਟੇਕਣ ਆਓ, ਵਾਹਿਗੁਰੂ ਦੇ ਚਰਨਾਂ 'ਚ ਲੱਗੋ, ਸਭ ਕੁਝ ਮਿਲ ਜਾਂਦਾ। Thank you ਵੀਰੇ।